ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਜਾਣਕਾਰੀ ਦਵਾਂਗੇ Pitt meadows ਵਿੱਚ ਪੰਦਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਵਾਪਰੀ ਘਟਨਾ ਬਾਰੇ। ਜੀ ਹਾਂ, ਪੰਦਰਾਂ ਜੁਲਾਈ ਨੂੰ ਇੱਕ ਬਜ਼ੁਰਗ ਔਰਤ ਕੋਲ ਇੱਕ ਔਰਤ ਆਂਦੀ ਹੈ, ਜਿਸ ਦੀ ਉਮਰ ਲਗਭਗ ਚਾਲੀ ਸਾਲ ਦੱਸੀ ਜਾ ਰਹੀ ਹੈ। ਉਹ ਆਉਂਦੀ ਹੈ ਅਤੇ ਬਜ਼ੁਰਗ ਔਰਤ ਨਾਲ ਗੱਲਾਂ ਬਾਤਾਂ ਕਰਦੀ ਹੈ ਤੇ ਉਹਦਾ ਧਿਆਨ ਭਟਕਾਉਂਦੀ ਹੈ। ਇਸ ਦੇ ਚੱਲਦਿਆਂ ਉਹ ਬਜ਼ੁਰਗ ਔਰਤ ਦੇ ਅਸਲੀ ਗਹਿਣੇ ਚੱਕ ਲੈਂਦੀ ਤੇ ਉਸ ਦੀ ਜਗ੍ਹਾ ਨਕਲੀ ਗਹਿਣੇ ਰੱਖ ਦਿੰਦੀ ਹੈ। ਇਸ ਦਾ ਪਤਾ ਬਜ਼ੁਰਗ ਔਰਤ ਨੂੰ ਕੁਝ ਸਮੇਂ ਬਾਅਦ ਪਤਾ ਚੱਲਦਾ ਹੈ, ਜਦੋਂ ਕਿ ਉਹ ਔਰਤ ਉੱਥੋਂ ਦੀ ਫਰਾਰ ਹੋ ਜਾਂਦੀ ਹੈ। ਇਸ ਦੇ ਚੱਲਦਿਆਂ ਬਜ਼ੁਰਗ ਔਰਤ ਪੁਲਿਸ ਸਟੇਸ਼ਨ ਜਾ ਕੇ ਕੰਪਲੇਂਟ ਵੀ ਦਰਜ ਕਰਾਉਂਦੀ ਹੈ, ਜਿਸ ਦੇ ਚੱਲਦਿਆਂ ਪੁਲਿਸ ਨੇ ਚੇਤਾਵਨੀ ਜਾਰੀ ਕੀਤੀ ਹੈ ਕਿ ਜੇਕਰ ਤੁਹਾਡੇ ਕੋਲ ਕੋਈ ਵੀ ਅਣਜਾਣ ਆਦਮੀ ਜਾਂ ਔਰਤ ਆਉਂਦੀ ਹੈ ਤਾਂ ਉਸ ਨੂੰ ਆਪਣੇ ਨੇੜੇ ਨਾ ਆਉਣ ਦਿਓ ਤੇ ਉਸ ਨਾਲ ਨਜ਼ਦੀਕੀ ਨਾ ਵਧਾਓ, ਕਿਉਂਕਿ ਇਹ ਇਹੋ ਜਿਹੇ ਵਿਅਕਤੀ ਤੁਹਾਨੂੰ ਨੁਕਸਾਨ ਪਹੁੰਚਾਉਣ ਜਾਂ ਤੁਹਾਡਾ ਸਮਾਨ ਦੀ ਚੋਰੀ ਕਰਨ ਲਈ ਵੀ ਆ ਆਉਂਦੇ ਨੇ। ਇਸ ਦੇ ਚੱਲਦਿਆਂ ਪੁਲਿਸ ਨੇ ਕਿਹਾ ਕਿ ਜੇਕਰ ਇਹੋ ਜਿਹੇ ਤੁਹਾਡੇ ਨੇੜੇ ਤੇੜੇ ਕੋਈ ਵੀ ਘਟਨਾ ਵਾਪਰਦੀ ਹੈ ਤਾਂ ਤੁਸੀਂ ਆਪਦੇ ਨੇੜਲੇ ਪੁਲਿਸ ਸਟੇਸ਼ਨ ਤੇ ਜਾ ਕੇ ਕੰਪਲੇਂਟ ਦਰਜ ਕਰਾਓ।